ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਰਾਗੀਆਂ ਦੇ ਪ੍ਰਦਰਸ਼ਨ ਵੱਲੋਂ ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਤਗਵੀਰ ਸਿੰਘ ਦੇ ਬਿਆਨਾਂ ਦੀਸ਼ ਲਾਗਾ ਕੀਤੀ ਗਈ ਹੈ ਤੇ ਸਮਰਥਨ ਵੀ ਕੀਤਾ ਗਿਆ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇਥੋਂ ਤੱਕ ਕਿਹਾ ਹੈ ਕਿ ਵੱਡੀਆਂ ਸੰਸਥਾਵਾਂ ਜੋ ਪੰਥ ਦੀ ਨੁਮਾਇੰਦਗੀ ਕਰਦੀਆਂ ਨੇ ਉੱਥੇ ਸਾਰਾ ਕੁਝ ਸਭਿਧਾਰਕ ਤਰੀਕੇ ਨਾਲ ਹੋਣਾ ਚਾਹੀਦਾ ਹੈ ਤੇ ਜਦੋਂ ਕੋਈ ਗੈਰ ਸਭਿਧਾਰਕ ਕੰਮ ਹੁੰਦਾ ਹੈ ਉਦੋਂ ਪੰਥ ਤੇ ਕੌਮ ਦੀ ਸ਼ੱਕ ਨੂੰ ਢਾਹ ਲੱਗਦੀ ਹੈ। ਉਹਨਾਂ ਵੀ ਕਹਿੰਿਆ ਹੈ ਕਿ ਕ੍ਰੂ ਕਰਦੇ ਕੁਕਰ ਹੋਣ ਦੇ ਨਾਤੇ ਉਹਨਾਂ ਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਦਾ ਸਮਾਂ ਬਣ ਰਿਹਾ ਹੈ ਇਸ ਤਰ੍ਹਾਂ ਦਾ ਸਮਾਂ ਨਹੀਂ ਬਣਨਾ ਚਾਹੀਦਾ ਸੀ ਇਹ ਡੇ ਡੇ ਵੱਡੀਆਂ ਸੰਸਥਾਵਾਂ ਜਿਹੜੀਆਂ ਪੰਥ ਦੀਆਂ ਨੁਮਾਇਦਗੀਆਂ ਕਰਦੀਆਂ ਨੇ ਉੱਥੇ ਸਾਰਾ ਕੁਝ ਸਵਿਧਾਨਕ ਤਰੀਕੇ ਨਾਲ ਹੀ ਹੋਣਾ ਚਾਹੀਦਾ ਤੇ ਜਦੋਂ ਕੋਈ ਗੈਰ ਸਵਿਧਾਨਕ ਕੰਮ ਹੁੰਦਾ ਹੈ ਤੇ ਫਿਰ ਉਦੋਂ ਪੰਥ ਕੌਮ ਦੀ ਸਾਖ ਨੂੰ ਟਾ ਲੱਗਦੀ ਹੈ ਤੇ ਸੰਸਾਦੀ ਸਾਖ ਨੂੰ ਢਾਹ ਲੱਗਦੀ ਏ ਤੇ ਅਸੀਂ ਇਸ ਦਰਕਰ ਦੇ ਕੁਕਰ ਹੋਣ ਦੇ ਨਾਤੇ ਮਹਿਸੂਸ ਕੀਤਾ ਸਾਨੂੰ ਦੁੱਖ ਵੀ ਬੜਾ ਹੋ ਰਿਹਾ ਵੀ ਜਿੱਦਾਂ ਦਾ ਸਮਾ ਬਣਿਆ ਪਿਆ ਇਹ ਸਮਾ ਇਸ ਤਰ੍ਹਾਂ ਦਾ ਨਹੀਂ ਬਣਨਾ ਚਾਹੀਦਾ ਤੇ ਆਪਾਂ ਸਾਰੀਆਂ ਧਿਰਾਂ ਅੱਗੇ ਗੁਰੂ ਰਾਮਦਾਸ ਜੀ ਦੇ ਘਰ ਦੇ ਕੁਕਰ ਹੋਣ ਦੇ ਨਾਤੇ ਆਪਾਂ ਬੇਨਤੀ ਕਰਦੇ ਹਾਂ ਪ੍ਰਬੰਧਕੀ ਢਾਂਚੇ ਨੂੰ ਸਤਕਾਰਯੋਗ ਮੈਂਬਰ ਸਹਿਬਾਨਾਂ ਨੂੰ ਸਤਕਾਰਯੋਗ ਸਿੰਘ ਸਹਿਬਾਨਾਂ ਨੂੰ ਵੀ ਇਹ ਸਾਰੇ ਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਜਾਵੇ ਹਰੇਕ ਦਾ ਜਿਹੜਾ ਸਤਕਾਰ ਹੈ ਉਹ ਬਰਕਰਾਰ ਰਹਿਣਾ ਚਾਹੀਦਾ ਸਾਡੀ ਇਹੋ ਬੇਨਤੀ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਸਮਾਂ ਹੈ ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਸਮੇਟਿਆ ਹੋਰ ਸੰਭਾਲਿਆ ਜਾਣਾ ਚਾਹੀਦਾ ਹੈ ਧਾਰਮਿਕ ਸੰਸਥਾ ਵਾਇਸ ਸ਼ਰਮਗੀ ਗੁੱਡਵਾਰਾ ਪ੍ਰਬੰਧਕ ਕਮੇਟੀ ਜੀ ਆਵੀ ਪਾਰਟੀ ਹੈ ਅਕਾਲੀ ਦਲ ਬਾਦਲ ਜੀ ਜੀ ਇਹ ਸਾਰੇ ਮੁੱਦੇ ਨੂੰ ਲੈ ਕੇ ਸਾਰੀਆਂ ਪਾਰਟੀਆਂ ਇੱਕ ਦੂ ਤੋਂ ਦੀ بجائے ਲੜਨ ਆਪਸੇ ਟਕਰਾਅ ਹੋ ਰਿਹਾ ਹੈ ਕਿਵੇਂ ਦੇਖਦੇ ਥਰ ਮਸਲੇ ਅਹ ਇਸ ਦਾ ਮਤਲਬ ਮੈਂ ਮਹਿਸੂਸ ਕੀਤਾ ਬਈ ਇੱਕ ਦੂਜੇ ਦੀ ਗੱਲ ਸੁਣਨ ਦਾ ਮਾਦਾ ਬਹੁਤ ਘਟ ਗਿਆ ਤੇ ਜਦੋਂ ਇੰਡੀਆਂ ਵੱਡੀਆਂ ਸੰਸਥਾਵਾਂ ਮੈਂ ਪਹਿਲੀ ਗੱਲ ਇਹ ਹੁਣ ਜਦੋਂ ਇੰਡੀਆਂ ਵੱਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਨਾਂ ਦਾ ਆਪਸੀ ਤਾਲਮਿਲ ਬਹੁਤ ਵਧੀਆ ਹੋਣਾ ਚਾਹੀਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਸੋਚਦਾ ਬਈ ਹਮੇਸ਼ਾ ਹੀ ਇਦਾਂ ਹੀ ਚੱਲਦੀ ਆਏ ਵੀ ਸਾਰੀਆਂ ਸੰਸਥਾਵਾਂ ਸਾਰੀਆਂ ਸੰਪਰਦਾਵਾਂ ਨੂੰ ਨਾਲ ਲੈ ਕੇ ਚੱਲਦੀ ਆਏ ਤੇ ਜਦੋਂ ਕੋਈ ਔਕਾਸਾ ਮਾ ਬਣ ਜਾਂਦਾ ਉਹਦੇ ਵਿੱਚ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਬਜਾਏ ਇੱਕ ਦੂਜੇ ਨਾਲ ਆਪਾਂ ਕਾਲ ਮੇਲ ਬਣਾ ਕੇ ਫਿਰ ਕੋਈ ਬਿਆਨ ਜਾਰੀ ਕੀਤਾ ਜਾਵੇ ਤੇ ਇਹ ਸਾਰਾ ਜਿਹੜਾ ਜਿੰਨਾ ਵੀ ਖਿਲਾੜਾ ਪਿਆ ਇਹਨੂੰ ਸਬਮਿਟਿਆ ਜਾਣਾ ਚਾਹੀਦਾ ਆਪਾਂ ਇਹ ਮਹਿਸੂਸ ਕਰਦੇ ਹਾਂ ਜੀ ਇਸ ਸਮੇਂ ਤੇ ਤੁਹਾਨੂੰ ਨਹੀਂ ਲੱਗਦਾ ਸਾਰੇ 2 ਦਸੰਬਰ ਦੇ ਫੈਸਲੇ ਨੂੰ ਵਾਧੇ ਕਰਨ ਦੇ ਲਈ ਇਹ ਸਾਰੀ ਗੇਮ ਕੇ ਰੀਡਰ ਮੈਨੂੰ ਸ਼ਾਇਦ ਇਦਾਂ ਨਹੀਂ ਲੱਗਦਾ ਕਿਉਂਕਿ ਜੇ 2 ਦਸੰਬਰ ਦਾ ਫੈਸਲਾ ਰੱਦ ਕਰਨਾ ਹੁੰਦਾ ਫਿਰ ਮੰਦੇ ਹੀ ਨਾ ਕਿਉਂਕਿ ਜੋ ਜੋ 2 ਦਸੰਬਰ ਦਾ ਫੈਸਲਾ ਸਿੰਘ ਸਭਾ ਨਾਲੋਂ ਲਿਆ ਗਿਆ ਉਹਤੇ ਅਮਲ ਵੀ ਹੋਇਆ ਤੇ ਫਿਰ ਉਸ ਤੋਂ ਬਾਅਦ ਜਿਹੜੇ ਖਿਲਾੜੇ ਨੇ ਪੈਂਦੇ ਗਏ ਉਹਨਾਂ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਖਲਾਰੇ ਕਿਉਂ ਪੈ ਰਹੇ ਪਰ ਹਾਂ ਇਹ ਸਾਰੇ ਗੱਲ ਦੇ ਵਿੱਚ ਆਪਾਂ ਫਿਰ ਇੱਕ ਇੱਕ ਵਾਰੀ ਗੱਲ ਇਹ ਦੁਹਰਾਉਣੀ ਆ ਵੀ ਸਿੰਘ ਸਾਹਿਬ ਜੀ ਦੇ ਸਤਕਾਰ ਇਹ ਸਭ ਤੋਂ ਪਹਿਲੀ ਗੱਲ ਆ ਹੋ ਜੋ ਇਸ ਟਾਈਮ ਹੋ ਰਿਹਾ ਕਿਉਂਕਿ ਸਿੰਘ ਸਾਹਿਬ ਜੀ ਸਰਮੌਰ ਨੇ ਤਖਤ ਸਰਮੌਰ ਆ ਤਖਤਾਂ ਦੇ ਜਥੇਦਾਰ ਸਹਿਬਾਨ ਸਰਮੌਰ ਨੇ ਇਹਨਾਂ ਨੇ ਕੌਮ ਨੂੰ ਦਿਸ਼ਾ ਦਿਸ਼ਾ ਦਿਖਾਉਣੀ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਜੇ ਕੋਈ ਗੱਲ ਹੈ ਉਹ ਅੰਦਰ ਬੈਠ ਕੇ ਕੀਤੀ ਜਾਣੀ ਚਾਹੀਦੀ ਹੈ ਤੇ ਜੋ ਸਮਾ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਣਿਆ ਵਾ ਉਹਦੇ ਵਿੱਚ ਸਿੰਘ ਸਾਹਿਬ ਜੀ ਦੇ ਸਤਿਕਾਰ ਨੂੰ ਢਾਲ ਲੱਗ ਰਹੀ ਔਰ ਸਾਨੂੰ ਵੀ ਦੁੱਖ ਹੋ ਰਿਹਾ ਇਸ ਗੱਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਖ ਨੂੰ ਵੀ ਢਾਲ ਲੱਗ ਰਹੀ ਹੈ ਇਹ ਦੋਨੇ ਹੀ ਪਾਸੇ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ ਤੇ ਸੰਗਤ ਦੇ ਸਾਹਮਣੇ ਕੋਈ ਚੰਗਾ ਇਹਦਾ ਅਕਸ ਜਾਵੇ ਆਪਾਂ ਇਹੋ ਚਾਹੁੰਦੇ ਹਾਂ ਜੀ 2 ਦਸੰਬਰ ਦੇ ਫੈਸਲੇ ਤੋਂ ਬਾਅਦ ਸਿੰਘ ਸਭਾ ਦੇ ਕਿਰਦਾਰ ਕਿਸੇ ਕੀ ਨਹੀਂ ਜਾ ਰਹੀ ਕਿਵੇਂ ਦੇਖ ਦਿੱਤਾ ਉਹ ਗਲਤ ਹੈ ਜੀ ਦੇਖੋ ਨਿੱਜੀ ਜ਼ਿੰਦਗੀ ਜਦੋਂ ਨਿੱਜੀ ਜ਼ਿੰਦਗੀ ਨੂੰ ਲੈ ਕੇ ਆਪਾਂ ਕਿਸੇ ਤੇ ਪ੍ਰਹਾਰ ਕਰਦੇ ਹਾਂ ਨਾ ਉਹ ਕਿਸੇ ਵੇਲੇ ਵੀ ਸਹੀ ਨਹੀਂ ਹੈਗਾ ਉਹ ਭਾਵੇਂ 2 ਦਸੰਬਰ ਤੋਂ ਬਾਅਦ ਹੋਵੇ ਜਾਂ 2 ਦਸੰਬਰ ਤੋਂ ਪਹਿਲੇ ਵੀ ਹੋਣ ਉਹ ਕਿਸੇ ਵੇਲੇ ਉਹਨੂੰ ਅਸੀਂ ਸਹੀ ਨਹੀਂ ਮੰਨਦੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ ਕਿਉਂਕਿ ਜਦੋਂ ਕਿਸੇ ਨੇ ਸੇਵਾ ਨਿਭਾ ਲਈ ਹੈ ਤੇ ਉਹਦੇ ਸੇਵਾ ਨਿਭਾਉਣ ਤੋਂ ਬਾਅਦ ਜਾਂ ਕੋਈ ਪ੍ਰਬੰਧਕੀ ਟਾਂਚੇ ਦੇ ਵਿੱਚ ਕੋਈ ਇਦਾਂ ਦਾ ਮੋੜ ਆ ਵੀ ਲਾਉਣਾ ਪੈ ਗਿਆ ਉਸ ਤੋਂ ਬਾਅਦ ਕਿਰਦਾਰ ਕੁਸ਼ੀ ਕਰਨੀ ਕਿਸੇ ਵਾਸਤੇ ਵੀ ਜਾਂ ਕਿਸੇ ਮੈਂਬਰ ਸਭਾਾਂ ਦੀ ਕਰੀਏ ਜਾਂ ਕਿਤੇ ਜਥੇਦਾਰ ਸਭਾਾਂ ਦੀ ਕਰੀਏ ਇਹ ਦੋਨੇ ਚੀਜ਼ਾਂ ਗਲਤ ਨੇ ਜੀ ਤਾਂ ਜਿਸ ਦਾ ਤਾਲ ਪੋਸੀ ਕੀਤੀ ਗਈ ਹੈ ਨਾ ਗੁਰਗਰਸਾਣਾ ਗੁਰਪੰਥ ਹੈ ਕਿਵੇਂ ਦੇਖਦੇ ਥਾਰੇ ਮਸਟਰੂ ਦੁਨੀਆ ਭਾਦੇ ਸਿੱਖਾਂ ਦੇ ਵਿੱਚ ਇੱਕ ਗਲਤ ਮੈਸੇਜ ਆ ਰਿਹਾ ਹੈ ਕੀ ਦੇਖਣ ਅਹ ਦੇਖੋ ਮੈਂ ਕਿਉਂਕਿ ਮੈਨੂੰ ਮੈਂ ਕੋਈ ਵੀਡੀਓ ਨਹੀਂ ਦੇਖੀ ਤੇ ਨਾ ਮੈਂ ਕੋਈ ਫੋਟੋਆਂ ਦੇਖੀਆਂ ਨਹੀਂ ਪਰ ਸਾਨੂੰ ਤੇ ਉਹ ਹੀ ਪ੍ਰਵਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੈ ਤੇ ਜੋ ਪੰਥ ਨੂੰ ਨਹੀਂ ਪ੍ਰਵਾਨ ਉਹ ਅਸੀਂ ਪੰਥ ਤੋਂ ਬਾਹਰ ਥੋੜੀ ਹੈ ਜੀ ਅਜ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਨੇ ਵੀ ਐਸੀ ਨਿੰਦਾ ਕੀਤੀ ਹੈ ਕਿਵੇਂ ਦੇਖਦੇ ਥਾਰੇ ਬਿਲਕੁਲ ਉਹਨਾਂ ਦੀ ਗੱਲ ਦਾ ਸਮਰਥਨ ਕਰਦੇ ਆ ਕਿਉਂਕਿ ਹੈਡ ਗੰਤੀ ਸਾਹਿਬ ਸਤਿਕਾਰਯੋਗ ਨੇ ਸਾਰੀ ਦੁਨੀਆ ਵਾਸਤੇ ਸਤਿਕਾਰਯੋਗ ਨੇ ਉਹਨਾਂ ਨੇ ਜੋ ਕੀਤਾ ਉਹਦਾ ਖੁੱਲ ਕੇ ਸਮਰਥਨ ਕਰਦੇ ਆ ਆਪਾਂ ਤੇ ਮੈਨੂੰ ਅੱਜ ਮੈਂ ਸਵੇਰੇ ਦੇਖ ਰਿਹਾ ਸੀਗਾ ਜਨੂ ਸਿੰਘ ਸਾਹਿਬ ਜੀ ਬੋਲੇ ਸਨ ਕਿਉਂਕਿ ਅਸੀਂ ਸਿੰਘ ਸਾਹਿਬ ਜੀ ਨੂੰ ਬਹੁਤ ਪੁਰਾਣਾ ਦੇਖਦੇ ਆ ਰਹੇ ਆ ਉਹਨਾਂ ਦਾ ਚਿਹਰਾ ਮੋਹਰਾ ਉਹਨਾਂ ਦੇ ਧਿਆਨ ਦੀ ਗਵਾਹੀ ਦੇ ਰਿਹਾ ਸੀਗਾ ਤੇ ਸਾਨੂੰ ਲੱਗਦਾ ਵੀ ਸਿੰਘ ਸਾਹਿਬ ਜੀ ਦਾ ਸਤਕਾਰ ਬਰਕਰਾਰ ਰਹਿਣਾ ਚਾਹੀਦਾ ਤੇ ਉਹ ਖੁਸ਼ ਹੋ ਕੇ ਔਰ ਖੁੱਲੇ ਦਿਲ ਦੇ ਨਾਲ ਸੇਵਾ ਕਰ ਸਕਣ ਇਹ ਜੋ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ ਤੇ ਪੰ ਸਾਰੀਆਂ ਸੰਪਰਦਾਂਾਂ ਅੱਗੇ ਸਾਰੀਆਂ ਸੰਸਥਾਵਾਂਾਂ ਅੱਗੇ ਬੇਨਤੀ ਕਰਦੇ ਹਾਂ ਅਸੀਂ ਗੁਰੂ ਘਰ ਦੇ ਕੁਕਰੌਣ ਦੇ ਨਾਤੇ ਭਾਈ ਸਿੰਘ ਸਾਹਿਬ ਜੀ ਦਾ ਸਤਕਾਰ ਰਾਗੀ ਸਿੰਘ ਦਾ ਸਤਕਾਰ ਮੈਂਬਰ ਸਹਿਬਾਨ ਦਾ ਸਤਕਾਰ ਇਹ ਸਾਰੇ ਨੂੰ ਬਹਾਲ ਕਰੋ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਗੱਲ ਬਾਰੇ ਫੈਸਲਾ ਲਓ ਤੇ ਕਿਰਦਾਰ ਕੁਸ਼ੀਆਂ ਬੰਦ ਕਰਕੇ ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਸਾਰੇ ਮਸਲੇ ਨੂੰ ਵੇਖੋ ਇਸ ਤੋਂ ਦੇ ਨਾਲ ਤਾਂ ਕੁਝ ਵੀ ਹੈ ਸੋ ਨਹੀਂ ਕਿ ਅਸੀਂ ਬਾਕੀ ਕਿਸੇ ਦਾ ਵਿਰੋਧ ਕਰੇਗੀ ਅ ਵਿਰੋਧ ਵੀ ਅਸੀਂ ਨਾ ਵਿਰੋਧ ਆਪਾਂ ਵਿਰੋਧ ਲਫ਼ਜ਼ ਨਹੀਂ ਵਰਤਦੇ ਇਹ ਵਿਚਾਰਾਂ ਦੇ ਕਈ ਵਾਰੀ ਮਤਭੇਦ ਹੋ ਜਾਂਦੇ ਨੇ ਤੇ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਅਸੀਂ ਪੰਥ ਤੋਂ ਬਾਹਰ ਨਹੀਂ ਹਾਂ ਜਿਸ ਚੀਜ਼ ਨੂੰ ਪੰਥ ਪ੍ਰਵਾਨ ਕਰਦਾ ਉਹ ਸਾਡੇ ਵਾਸਤੇ ਵੀ ਪ੍ਰਵਾਨ ਆ ਜਿਸ ਚੀਜ਼ ਨੂੰ ਪੰਥ ਨਹੀਂ ਪ੍ਰਵਾਨ ਕਰਦਾ ਅਸੀਂ ਪੰਥ ਤੋਂ ਬਾਹਰ ਨਹੀਂ ਹਾਂ ਤੇ ਸਿੰਘ ਸਾਹਿਬ ਜੀ ਨੇ ਜੋ ਕਿਹਾ ਵਾ ਇਸ ਮਸਲੇ ਦੇ ਵਿੱਚ ਸਿੰਘ ਸਾਹਿਬ ਜੀ ਨੇ ਇਸ ਵੇਰੇ ਮੇਰਾ ਖਿਆਲ ਬਿਆਨ ਦਿੱਤਾ ਹੈ ਸਿੰਘ ਸਾਹਿਬ ਜੀ ਦੇ ਬਿਆਨ ਦੀ ਸਮਰਥਨ ਕਰ ਲਈਏ ਜੀ ਤੇ ਹਮ ਮੰਨਤ ਸਾਹਿਬ ਦੇ ਕੀਤਨੀ ਕਰਦੇ ਹੋ ਬਾਤ ਜਾਂਦੇ ਹੋ ਸੰਤਾ ਦੇ ਵਿੱਚ ਕਾਫੀ ਗਰੋਸ ਹੈ ਤੁਹਾਨੂੰ ਇਸ ਚੀਜ਼ ਦਾ ਮਹਿਸੂਸ ਹੁੰਦੀ ਹੈ ਬਿਲਕੁਕੁਲ ਮਹਿਸੂਸ ਹੁੰਦੀ ਹੈ ਆਪਾਂ ਤਾਂ ਹੀ ਇਸ ਗੱਲ ਨੂੰ ਕਹਿ ਰਹੇ ਹਾਂ ਵੀ ਇਹ ਸਾਰਾ ਜਿਹੜਾ ਬਣਿਆ ਪਿਆ ਮਾਹੌਲ ਇਸ ਨੂੰ ਨਬੇੜ ਕੇ ਆਪਾਂ ਇੱਕ ਕੌਮ ਦੇ ਵਾਸਤੇ ਹੋਰ بڑے ਮੁੱਦੇ ਨੇ ਹੋਰ بڑے ਮੁੱਦੇ ਨੇ ਨੌਜਵਾਨਾਂ ਨੂੰ ਸੰਭਾਲੀਏ ਨਸ਼ੇ ਵਾਸਤੇ ਕੰਮ ਕਰੀਏ ਉਦੇ ਵਾਸਤੇ ਆਪਾਂ ਹੁਣ ਜਿੰਨਾ ਹੀ ਖਲਾਰਾ ਪੈ ਗਿਆ ਅਸਲ ਮੁੱਦਿਆਂ ਤੋਂ ਧਿਆਨ ਪਾਸੇ ਹੋ ਗਿਆ ਇੱਕ ਦੂਜੇ ਦੇ ਕਿਰਦਾਸ਼ ਕਿਰਦਾਰਕੁਸ਼ੀ ਕਰ ਰਹੇ ਆ ਇੱਕ ਦੂਜੇ ਨੂੰ ਨੀਵਾਂ ਦਿਖਾ ਰਹੇ ਆ ਦੇਖੋ ਸਿੰਘ ਸਹਿਬਾਨ ਮੈਂਬਰ ਸਹਿਬਾਨ ਸਾਰਿਆਂ ਦੇ ਆਪੋ ਆਪਣੀ ਸਤਿਕਾਰ ਨਹੀਂ ਸਾਰਿਆਂ ਦੇ ਸਤਿਕਾਰ ਬਹਾਲ ਹੋਣੇ ਚਾਹੀਦੇ ਪਰ ਆਪਾਂ ਇਹ ਚਾਹੁੰਦੇ ਆ ਵੀ ਝੰਡਾ ਵੀ ਮਾਹੌਲ ਸਿਰਜਿਆ ਜਾ ਰਿਹਾ ਇਹ ਪੰਥ ਵਾਸਤੇ ਸਹੀ ਨਹੀਂ ਆ ਇਹ ਕਿਸੇ ਵਾਸਤੇ ਵੀ ਇਲਾਹੀਵੰਦ ਨਹੀਂ ਆ ਇਹਨੂੰ ਇੱਕ ਜਗ੍ਹਾ ਤੇ ਬੈਠ ਕੇ ਨਿਬੇੜਨਾ ਚਾਹੀਦਾ ਜੀ 2 ਦਸੰਬਰ ਦੇ ਫੈਸਲੇ ਲਾ ਕੇ ਸ cerimoni ਰੱਗੀ ਸਭਾ ਸਮਰਥਨ ਕਰਦੀ 2 ਦਸੰਬਰ ਦੇ ਫੈਸਲੇ ਕਿਉਂਕਿ ਸ੍ਰੀ ਅਕਾਲ ਤਖਤ ਸੈਵਲੋਂ ਫੈਸਲਾ ਹੋਇਆ ਸੀਗਾ ਉਹਦਾ ਸਮਰਥਨ ساری ਦੁਨੀਆ ਦੇ ਸਿੱਖ ਕਰਦੇ ਆ ਪਾਵੇਂ ਕਰਦੇ ਆ ਜੀ ਬਿਊਰੋ ਰਿਪੋਰਟ ਜਗਬਾਨੀ ਟੀਵੀ